ਸਤਿ ਸ਼੍ਰੀ ਅਕਾਲ ਸਾਰੇ ਹੀ ਭੈਣ ਭਰਾਵਾਂ ਨੂੰ। ਅੱਜ ਆਪਾਂ ਮਾਨਸਾ ਦੀ ਗਰਗ ਸਟਰੀਟ ਦੇ ਵਿੱਚ ਖੜੇ ਹਾਂ। ਦੋ ਭਰਾਵਾਂ ਦੀਆਂ ਇਕੱਠੀਆਂ ਕੋਠੀਆਂ ਆਪਾਂ ਡਿਜ਼ਾਈਨ ਕੀਤੀਆਂ। ਫਰੰਟ ਆ ਜਿਹੜਾ ਇਹਨਾਂ ਦਾ ਇਹਨਾਂ ਦਾ ਫਰੰਟ ਹੈਗਾ ਪੰਜਾਹ ਫੁੱਟ। ਪਹਿਲਾਂ ਤੁਸੀਂ ਸਾਰੀ ਫਰੰਟ ਤੇ ਦੇਖੋ, ਕਲਾਸੀਕਲ ਲੁੱਕ ਦੇ ਵਿੱਚ ਇਹ ਡਿਜ਼ਾਈਨ ਕੀਤੀਆਂ ਗਈਆਂ ਹੋਈਆਂ ਨੇ। ਜਿੰਨੇ ਭਰਾ ਸਾਡੇ ਚੈਨਲ ਨਾਲ ਜੁੜੇ ਨੇ, ਉਹ ਵੀਡੀਓ ਉਹਨਾਂ ਤੱਕ ਸ਼ੇਅਰ ਕਰਿਆ ਕਰੋ ਜਿਹੜੇ ਭਰਾ ਆਪਣਾ ਨਵਾਂ ਘਰ ਬਣਾਉਣਾ ਚਾਹੁੰਦੇ ਨੇ। ਜਿਹੜੇ ਭਰਾ ਆਪਣੇ ਨਵੇਂ ਨੇ ਚੈਨਲ ਤੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਹੋਰ ਵੀਡੀਓ ਦੇਖਣ ਦੇ ਲਈ ਤੇ ਸਾਡੇ ਚੈਨਲ ਨਾਲ ਜੁੜੋ। ਹੁਣ ਆਪਾਂ ਗੱਲ ਕਰਦੇ ਹਾਂ ਕੋਠੀ ਦੀ। ਕੋਠੀ ਦੇ ਵਿੱਚ ਕੀ ਕੀ ਬਣਿਆਗਾ, ਸਾਰੀ ਜਾਣਕਾਰੀ ਡਿਟੇਲ ਦੇ ਵਿੱਚ ਦੇਵਾਂਗੇ। ਆ ਪਹਿਲਾਂ ਆਪਣਾ ਪੋਰਚ ਆ ਗਿਆ। ਪੋਰਚ ਦੇ ਨਾਲ ਜਦੋਂ ਆਪਾਂ ਐਂਟਰ ਹੁੰਨੇ ਆ, ਇਧਰਲੇ ਪਾਸੇ ਆਪਣੇ ਕੋਲ ਬਾਥਰੂਮ ਆ ਗਿਆ। ਫਿਰ ਐਂਟਰੈਂਸ ਦੇ ਨਾਲ ਹੀ ਆਪਣੇ ਜਦੋਂ ਐਂਟਰ ਹੁੰਨੇ ਆ, ਆਹ ਲੌਬੀ ਆ ਗਈ ਖੁੱਲੀ ਡੁੱਲੀ। ਪੰਦਰਾਂ ਬਾਈ ਸਤਾਰਾਂ ਦਾ ਲੌਬੀ ਦਾ ਸਾਈਜ਼ ਆ। ਉਦੋਂ ਬਾਅਦ ਲੌਬੀ ਤੋਂ ਬਾਅਦ ਆਪਣੇ ਕੋਲ ਇੱਧਰ ਕਿਚਨ ਆ ਜਾਂਦੀ ਆ। ਕਿਚਨ ਦਾ ਦਸ ਬਾਈ ਬਾਰਾਂ ਦਾ ਸਾਈਜ਼ ਆ। ਉਦੋਂ ਬਾਅਦ ਕਿਚਨ ਦੇ ਨਾਲ ਆਪਣੇ ਕੋਲੇ ਪੂਜਾ ਸਪੇਸ ਆ ਜਾਂਦੀ ਆ, ਤੇ ਜੋ ਕਿ ਦਸ ਬਾਈ ਪੰਜ ਦਾ ਸਾਈਜ਼ ਆ ਪੂਜਾ ਸਪੇਸ ਦਾ। ਨਾਲ ਹੀ ਇੱਧਰ ਬੈੱਡਰੂਮ ਆ ਜਾਂਦਾ ਆਪਣਾ। ਬੈੱਡਰੂਮ ਦੇ ਨਾਲ ਦੇ ਨਾਲ ਪਿੱਛੇ ਡਰੈਸਰ ਆ ਜਾਂਦਾ। ਫਸਟ ਬੈੱਡਰੂਮ ਦੇ ਨਾਲ ਹੀ ਬਾਥਰੂਮ ਅਟੈਚ ਆ। ਸੈਕੰਡ ਬੈੱਡਰੂਮ ਦੀ ਗੱਲ ਕਰ ਲਈਏ ਆਪਾਂ, ਇੱਧਰ ਬੈੱਡਰੂਮ ਆ ਜਾਂਦਾ, ਚੌਦਾਂ ਬਾਈ ਬਾਰਾਂ ਦਾ ਬੈੱਡਰੂਮ ਆਪਣੇ ਕੋਲੇ। ਇੱਧਰ ਆਪਣੇ ਕੋਲੇ ਸੱਤ ਬਾਈ ਅੱਠ ਦਾ ਆਪਣੇ ਕੋਲੇ ਬਾਥਰੂਮ ਆ ਜਾਂਦਾ। ਆ ਆਪਣੇ ਕੋਲੇ ਓਪਨ ਸਪੇਸ ਆ ਜਾਂਦੀ ਆ ਵੈਂਟੀਲੇਸ਼ਨ ਵਾਸਤੇ, ਜਿਹਦਾ ਕਿ ਤੁਸੀਂ ਹੁਣ ਟਾਈਮ ਦੋ ਵੱਜ ਗਿਆ ਦਿਨ ਦਾ, ਫੇਰ ਵੀ ਦੇਖੋ ਕਿੰਨੀ ਵੈਂਟੀਲੇਸ਼ਨ ਪੈ ਰਹੀ ਹੈ ਕੋਠੀ ਦੇ ਵਿੱਚ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿਆਂ, ਇਹ ਜਿਹੜੀ ਕੋਠੀ ਬਣਾਈ ਹੈ ਇਹ ਵਾਸਤੂ ਦੇ ਅਕੋਰਡਿੰਗ ਬਣਾਈਆਂ ਗਈਆਂ। ਦੋਨਾਂ ਦਾ ਦੋਨਾਂ ਦਾ ਸੇਮ ਡਿਜ਼ਾਈਨ ਆ ਵਾਸਤੂ ਦੇ ਅਕੋਰਡਿੰਗ, ਦੋਨਾਂ ਭਰਾਵਾਂ ਦੀਆਂ ਸੇਮ ਡਿਜ਼ਾਈਨ ਚ ਆ। ਵਾਸਤੂ ਦੇ ਵਿੱਚ ਫੁੱਲ ਧਿਆਨ ਰੱਖਿਆ ਗਿਆ। ਜਿਹੜੇ ਭਰਾ ਵਾਸਤੂ ਦਾ ਵੀ ਕੰਮ ਕਰਾਉਣਾ ਚਾਹੁੰਦੇ ਆ, ਉਹ ਆਪਣੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਲਓ। ਹੁਣ ਦੋਸਤੋ ਆਪਣੇ ਕੋਲ ਆਹ ਹੈਗਾ ਡਰਾਇੰਗ ਰੂਮ ਫਰੰਟ ਤੇ, ਤੇ ਇਹਦੀ ਵਿੰਡੋ ਦਾ ਸਾਈਜ਼ ਵੀ ਆਪਾਂ ਬਹੁਤ ਵਧੀਆ ਰੱਖਿਆ। ਤੁਸੀਂ ਇਹ ਦੇਖੋ ਵੀ ਦੋ ਵਜੇ ਦਾ ਟਾਈਮ ਹੋ ਚੁੱਕਿਆ, ਦੇਖੋ ਰੋਸ਼ਨੀ ਦੇਖੋ ਵੀ ਕਿੰਨੀ ਪੈ ਰਹੀ ਹੈ। ਰੋਸ਼ਨੀ ਦਾ ਆਪਾਂ ਖਾਸ ਧਿਆਨ ਰੱਖਦੇ ਹਾਂ ਹਰੇਕ ਕੋਠੀ ਦੇ ਵਿੱਚ। ਜੇ ਆਪਾਂ ਗੱਲ ਕਰਦੇ ਹਾਂ ਹੁਣ ਇਹ ਗਰਾਊਂਡ ਫਲੋਰ ਦਾ ਏਰੀਆ ਬਣਦਾ ਹੈ ਅਠਾਰਾਂ ਸੌ। ਜੇ ਆਪਾਂ ਹੁਣ ਕੋਠੀ ਦਾ ਉੱਪਰਲੇ ਪਾਸੇ ਦੀ ਗੱਲ ਕਰੀਏ ਫਸਟ ਫਲੋਰ ਦੀ, ਫਸਟ ਫਲੋਰ ਤੇ ਆਪਣੇ ਦੋ ਰੂਮ ਨੇ। ਤੇ ਇੱਕ ਗੱਲ ਹੋਰ ਦਿਖਾ ਦੇਣਾ ਤੁਹਾਨੂੰ, ਆ ਜਾਓ ਉੱਪਰ ਦਿਖਾ ਦੇਣਾ ਤੁਹਾਨੂੰ। ਬਹੁਤ ਵਧੀਆ ਕਨਸੈਪਟ 'ਚ ਇਹ ਤਿਆਰ ਕੀਤੀ ਆ, ਬਹੁਤ ਵਧੀਆ ਕਨਸੈਪਟ ਆ ਉਹ। ਤੇ ਉੱਪਰ ਕਨਸੈਪਟ ਰੱਖਿਆ, ਉਹ ਕੀ ਹੈ ਕਨਸੈਪਟ, ਉਹ ਤੁਹਾਨੂੰ ਦੱਸਦੇ ਆ। ਪਹਿਲਾਂ ਤੁਹਾਨੂੰ ਬੈੱਡਰੂਮ ਦੇ ਦਿਖਾ ਦਿੰਦੇ ਆ। ਆਹ ਆਪਣਾ ਬੈੱਡਰੂਮ ਆ ਗਿਆ ਤੇ ਇਹਦੇ ਨਾਲ ਬਾਥਰੂਮ ਅਟੈਚ ਆ।
ਆਹ ਆਪਣਾ ਬੈੱਡਰੂਮ ਆ ਗਿਆ ਦੂਜਾ, ਸੈਕੰਡ। ਦੋ ਥੱਲੇ ਹੋ ਗਏ ਬੈੱਡਰੂਮ, ਦੋ ਉੱਪਰ ਹੋ ਗਏ, ਚਾਰ ਬੈੱਡਰੂਮ ਹੋ ਗਏ। ਆਹ ਮੂਹਰੇ ਰਹਿ ਗਿਆ ਆਪਣੇ ਕੋਲੇ ਓਪਨ ਏਰੀਆ, ਜਿੱਥੇ ਆਪਾਂ ਚੜ੍ਹਦੀ ਸਵੇਰ ਧੁੱਪ ਲੈ ਕੇ ਆਪਾਂ ਕੌਫੀ ਦਾ ਕੱਪ ਵੀ ਪੀ ਸਕਦੇ ਹਾਂ ਬਹਿ ਕੇ। ਹੁਣ ਜਿਹੜੇ ਮੈਂ ਤੁਹਾਨੂੰ ਕਨਸੈਪਟ ਦੀ ਗੱਲ ਕਰਦਾ ਸੀ, ਉਹ ਤੁਹਾਨੂੰ ਦੱਸਦਾ ਕੀ ਕਨਸੈਪਟ ਆ। ਆਹ ਆਪਾਂ ਥਾਂ ਰੱਖਿਆ ਹੈਗਾ ਕਿਚਨ ਲਈ। ਜੇ ਤਾਂ ਆਪਾਂ ਕਿਚਨ ਦੀ ਕੰਧ ਲਾ ਆਂਦੇ, ਫਿਰ ਤਾਂ ਆਪਣੀ ਲੌਬੀ ਛੋਟੀ ਹੋ ਜਾਂਦੀ। ਇਹ ਹੁਣ ਆਪਾਂ ਓਪਨ ਕਿਚਨ ਰੱਖਤੀ, ਨਾ ਤਾਂ ਲੌਬੀ ਦਾ ਜਿਹੜਾ ਏਰੀਆ ਉਹ ਵੱਧ ਗਿਆ ਤੇ ਨਾ ਕਿਚਨ ਵਧੀਆ ਲੱਗੂਗੀ। ਇਹੋ ਜਿਹੇ ਕਨਸੈਪਟ ਥੋੜੇ ਪਲਾਟਾਂ ਦੇ ਵਿੱਚ ਰੱਖਣੇ ਪੈਂਦੇ ਆ ਧਿਆਨ ਨਾਲ। ਜੇ ਤੁਹਾਨੂੰ ਸਾਡਾ ਇਹ ਡਿਜ਼ਾਈਨ ਵਧੀਆ ਲੱਗਿਆ, ਵੀਡੀਓ ਨੂੰ ਸ਼ੇਅਰ ਕਰਿਓ ਉਹ ਭਰਾਵਾਂ ਤੱਕ ਜਿਹੜੇ ਭਰਾ ਕੋਠੀਆਂ ਪਾਉਣ ਜਾ ਰਹੇ ਨੇ, ਤੇ ਸਾਡੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਲਿਓ ਜੇ ਤੁਸੀਂ ਸਾਡੇ ਕੋਲੋਂ ਕੰਮ ਕਰਾਉਣਾ ਚਾਹੁੰਦੇ ਹੋ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਸੀਂ ਹੋਰ ਵੀ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ, ਪਹਿਲਾਂ ਵੀ ਪਾਈਆਂ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।